IRCC ਨੇ ਇਸ ਹਫ਼ਤੇ ਤੀਜੇ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ 1800 ਉਮੀਦਵਾਰਾਂ ਨੂੰ ਦਿੱਤਾ ਸੱਦਾ। Immigration, Refugee and Citizenship Canada ਨੇ ਇਸ ਹਫ਼ਤੇ ਤੀਜੇ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਲਈ ਸੱਦੇ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ 1800 ITA ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ CRS score 400 ਦੀ ਜ਼ਰੂਰਤ ਹੈ। ਘੱਟੋ ਘੱਟ ਅੱਜ ਦਾ ਜੋ CRS score ਕਿਸੇ ਵੀ ਐਕਸਪ੍ਰੈਸ ਐਂਟਰੀ ਡਰਾ ਲਈ ਸਾਲ ਦੇ ਸਭ ਤੋਂ ਘੱਟ ਸਕੋਰਾਂ ਵਿੱਚੋਂ ਇੱਕ ਨੂੰ ਦਰਸਾਉਂਦਾ ਹੈ। 6300 ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਲਈ ਕੱਲ੍ਹ ਦੇ ਪ੍ਰੋਗਰਾਮ ਵਿਸ਼ੇਸ਼ ਡਰਾ ਵਿੱਚ ਵੀ ਕਿਸੇ ਵੀ ਗੈਰ ਸ਼੍ਰੇਣੀ ਆਧਾਰਿਤ ਚੋਣ ਡਰਾ ਦਾ ਸਭ ਤੋਂ ਘੱਟ ਸਕੋਰ 515 ਸੀ। ਇਸ ਹਫ਼ਤੇ ਦੇ ਸ਼ੁਰੂ ਵਿੱਚ IRCC ਨੇ ਇੱਕ ਸੂਬੇ ਨਾਮਜ਼ਦ ਪ੍ਰੋਗਰਾਮ PNP ਵਿੱਚ 1391 ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ। ਸਿਰਫ 670 ਅਤੇ ਘੱਟੋ ਘੱਟ CRS score ਨਾਲ ਡਰਾ ਕੱਢਿਆ ਗਿਆ ਸੀ। ਇਸ ਤੋਂ ਪਹਿਲਾਂ IRCC ਨੇ ਹਾਲ ਹੀ ਵਿੱਚ 8 ਜੁਲਾਈ ਨੂੰ ਫਰਾਂਸੀਸੀ ਮੁਹਾਰਤ ਲਈ ਇੱਕ ਸ਼੍ਰੇਣੀ ਆਧਾਰਿਤ ਚੁਣੇ ਗਏ ਡਰਾ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ। PNP ਸਿਰਫ ਐਕਸਪ੍ਰੈਸ ਐਂਟਰੀ ਡਰਾ ਦੇ ਲਈ CRS score ਔਸਤ ਤੋਂ ਵੱਧ ਹੁੰਦੇ ਨੇ, ਕਿਉਂਕਿ ਐਕਸਪ੍ਰੈਸ ਐਂਟਰੀ ਉਮੀਦਵਾਰ ਜੋ PNP ਲਈ ਸਫਲਤਾਪੂਰਵਕ ਨਾਮਜ਼ਦ ਕੀਤੇ ਗਏ ਨੇ, ਆਪਣੇ ਮੌਜੂਦਾ ਸਕੋਰ ਦੇ ਸਿਖਰ ਤੇ ਆਪਣੇ ਆਪ ਹੀ ਵਾਧੂ 600 CRS ਅੰਕ ਪ੍ਰਾਪਤ ਕਰਦੇ ਨੇ। ਉਦਾਹਰਨ ਦੇ ਲਈ, 300 ਦੇ ਸਕੋਰ ਨਾਲ ਇੱਕ ਐਕਸਪ੍ਰੈਸ ਐਂਟਰੀ ਉਮੀਦਵਾਰ ਜੋ ਸਫਲਤਾਪੂਰਵਕ ਨਾਮਜ਼ਦ ਕੀਤਾ ਗਿਆ, ਉਸ ਦਾ ਕੁੱਲ CRS score 900 ਹੋਵੇਗਾ। ਇਸ ਮਹੀਨੇ ਹੁਣ ਤੱਕ IRCC ਨੇ 7 ਵੱਖ-ਵੱਖ ਡਰਾ ਅਤੇ 19,161 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਦੇ ਲਈ ਇਹ ਸਭ ਤੋਂ ਵਿਅਸਤ ਮਹੀਨਾ ਮੰਨਿਆ ਜਾ ਰਿਹਾ ਹੈ। 2024 ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦੀ ਸਾਰ ਦੀ ਗੱਲ ਕੀਤੀ ਜਾਵੇ ਤਾਂ 18 ਜੁਲਾਈ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਲੋਕ, ਜਿਨ੍ਹਾਂ ਨੂੰ ITA 1800 ਲੋਕਾਂ ਨੂੰ ਭੇਜੀ ਗਈ ਸੀ ਤੇ 400 ਦਾ ਸਕੋਰ ਸੀ। 17 ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 6300, 515 ਸਕੋਰ। ਸੂਬਾਈ ਨਾਮਜ਼ਦ ਪ੍ਰੋਗਰਾਮ 16 ਜੁਲਾਈ ਨੂੰ, ਇਹਦੇ ਵਿੱਚ 1391 ਲੋਕ, 670 ਦਾ ਸਕੋਰ। 8 ਜੁਲਾਈ ਫ੍ਰੈਂਚ ਮਹਾਰਤ ਲੋਕਾਂ ਲਈ 3200 ਲੋਕਾਂ ਨੂੰ ਜੋ ਸੱਦਾ ਸੀ ਤੇ ਇਸ ਦੇ ਵਿੱਚ 420 ਦਾ ਸਕੋਰ ਸੀ ਤੇ 5 ਜੁਲਾਈ ਨੂੰ ਸਿਹਤ ਸੰਭਾਲ ਕਿੱਤਿਆਂ ਵਿੱਚ 3750 ਤੇ 445 ਸਕੋਰ।
4 ਜੁਲਾਈ ਨੂੰ ਵਪਾਰਕ ਕਿੱਤਿਆਂ ਦੇ ਅੰਦਰ 1800 ਲੋਕਾਂ ਨੂੰ ਸੱਦਾ ਤੇ 436 ਸਕੋਰ। 2 ਜੁਲਾਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 920 ਲੋਕਾਂ ਨੂੰ ਸੱਦਾ ਤੇ 739 ਦਾ ਸਕੋਰ ਤੇ 19 ਜੂਨ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 1499 ਲੋਕਾਂ ਨੂੰ ਸੱਦਾ ਤੇ 663 ਸਕੋਰ। ਕੈਨੇਡੀਅਨ ਅਨੁਭਵ ਕਲਾਸ ਮਈ 31 ਦੀ ਗੱਲ ਕੀਤੀ ਜਾਵੇ ਤਾਂ 3000 ਲੋਕਾਂ ਨੂੰ ਸੱਦਾ ਤੇ 522 ਦਾ ਸਕੋਰ। 30 ਮਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 2985 ਸੱਦੇ ਤੇ ਸਕੋਰ 676 ਤੇ 24 ਅਪ੍ਰੈਲ ਨੂੰ ਫ੍ਰੈਂਚ ਮਹਾਰਤ ਲੋਕਾਂ ਲਈ 1400 ਸੱਦੇ ਤੇ 410 ਦਾ ਸਕੋਰ। 23 ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ 2095 ਲੋਕਾਂ ਨੂੰ ਸੱਦਾ ਤੇ 529 ਦਾ ਸਕੋਰ। 11 ਅਪ੍ਰੈਲ ਨੂੰ ਸਟੀਮ ਕਿੱਤੇ ਦੇ ਵਿੱਚ 4500 ਲੋਕਾਂ ਨੂੰ ਸੱਦਾ ਤੇ ਉੱਥੇ ਹੀ 4500 ਲੋਕਾਂ ਨੂੰ ਵੱਡਾ ਸੱਦਾ ਦਿੱਤਾ ਗਿਆ ਤੇ 10 ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ 1280 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 549 ਸਕੋਰ। ਫ੍ਰੈਂਚ ਮੁਹਾਰਤ ਵਾਲੇ ਲੋਕਾਂ ਨੂੰ 26 ਮਾਰਚ ਵਾਲੇ ਦਿਨ ਸੱਦਾ ਦਿੱਤਾ ਗਿਆ ਤੇ 1500 ਲੋਕ ਸਨ ਤੇ 388 ਦਾ ਸਕੋਰ। 25 ਮਾਰਚ ਨੂੰ ਜਨਰਲ ਕੈਟਾਗਰੀ 'ਚ 1980 ਲੋਕਾਂ ਨੂੰ 524 ਦਾ ਸਕੋਰ। ਆਵਾਜਾਈ ਕਿੱਤੇ 13 ਮਾਰਚ ਨੂੰ 975 ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ 430 ਦਾ ਸਕੋਰ। 12 ਮਾਰਚ ਜਨਰਲ ਕੈਟਾਗਰੀ ਦੇ ਵਿੱਚ 2850 ਲੋਕਾਂ ਨੂੰ ਸੱਦਾ ਤੇ 525 ਦਾ ਸਕੋਰ ਤੇ ਫਰਵਰੀ 29 ਨੂੰ ਫ੍ਰੈਂਚ ਮਹਾਰਤ ਲੋਕਾਂ ਨੂੰ, ਜਿਸ ਵਿੱਚ 2500 ਸੱਦੇ ਤੇ 336 ਦਾ ਸਕੋਰ। ਫਰਵਰੀ 28 ਨੂੰ ਜਨਰਲ ਕੈਟਾਗਰੀ ਵਿੱਚ 1470 ਲੋਕਾਂ ਨੂੰ ਸੱਦਾ ਤੇ 534 ਦਾ ਸਕੋਰ ਤੇ 16 ਫਰਵਰੀ ਨੂੰ ਖੇਤੀਬਾੜੀ ਤੇ ਭੋਜਨ ਕਿੱਤਿਆਂ ਦੇ ਵਿੱਚ 150 ਲੋਕਾਂ ਨੂੰ ਸੱਦਾ ਤੇ 437 ਦਾ ਸਕੋਰ ਤੇ 14 ਫਰਵਰੀ ਨੂੰ ਸਿਹਤ ਸੰਭਾਲ ਕਿੱਤਿਆਂ ਵਿੱਚ 3500 ਲੋਕਾਂ ਨੂੰ ਸੱਦਾ ਤੇ 422 ਦਾ ਸਕੋਰ ਤੇ ਜਨਰਲ ਕੈਟਾਗਰੀ 13 ਫਰਵਰੀ ਵਾਲੇ ਦਿਨ 1490 ਲੋਕਾਂ ਨੂੰ ਸੱਦਾ ਤੇ 535 ਦਾ ਸਕੋਰ ਤੇ 1 ਫਰਵਰੀ ਨੂੰ ਫ੍ਰੈਂਚ ਮਹਾਰਤ ਵਾਲੇ ਲੋਕ 7000 ਸਨ ਤੇ 365 ਦਾ ਸਕੋਰ ਤੇ 31 ਜਨਵਰੀ ਨੂੰ ਜਨਰਲ ਕੈਟਾਗਰੀ ਵਿੱਚ 730 ਲੋਕਾਂ ਨੂੰ ਸੱਦਾ ਤੇ 551 ਦਾ ਸਕੋਰ ਤੇ 23 ਜਨਵਰੀ ਜਨਰਲ ਕੈਟਾਗਰੀ ਵਿੱਚ 1040 ਲੋਕਾਂ ਨੂੰ ਸੱਦਾ ਤੇ 543 ਦਾ ਸਕੋਰ ਤੇ 10 ਜਨਵਰੀ ਜਨਰਲ ਕੈਟਾਗਰੀ ਵਿੱਚ 1510 ਲੋਕਾਂ ਨੂੰ ਸੱਦਾ ਦਿੱਤਾ ਗਿਆ। ਸੋ ਐਕਸਪ੍ਰੈਸ ਐਂਟਰੀ ਵਿੱਚ ਤਿੰਨ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਦੇ ਵਿੱਚ ਸਕਿਲਡ ਦੀ ਗੱਲ ਕੀਤੀ ਜਾਵੇ, Skilled Worker Program, Canadian Experience Class ਅਤੇ ਫੈਡਰਲ ਸਕਿਲਡ ਪ੍ਰੋਗਰਾਮ ਦੇ ਵਿੱਚ ਹਰ ਪ੍ਰੋਗਰਾਮ ਕੈਨੇਡੀਅਨ ਵਿੱਚ ਸਥਾਈ ਨਿਵਾਸ ਲਈ ਇੱਕ ਵੱਡਾ ਮਾਰਗ ਹੈ। ਸੋ ਇਹ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।